ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਰਿਜਰਵੇਸ਼ਨ ਚੋਰ ਫੜੋ ਮੋਰਚਾ ਤੇ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦਾ ਜਨਮ ਦਿਹਾੜਾ ਧੂਮਧਾਮ ਨਾਲ ਮਨਾਇਆ ਜਾਵੇਗਾ। ਪਰਿਵਾਰ ਨੈਸ਼ਨਲ ਅਤੇ ਪੰਜਾਬ ਦੇ ਐਸੀ ਕਮਿਸ਼ਨਾਂ ਦੇ ਹੁਕਮਾਂ ਦੀਆਂ ਫੂਕਣਗੇ ਕਾਪੀਆਂ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਐਸੀ ਕਮਿਸ਼ਨ ਸਿਰਫ ਕੁਰਸੀਆਂ ਦੇ ਸ਼ਿੰਗਾਰ ਹੋ ਰਹੇ ਹਨ ਸਾਬਤ ਚਿੱਟੇ ਹਾਥੀ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਕਰੀਬ ਡੇਢ ਸਾਲ ਤੋਂ ਨਿਰੰਤਰ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਮੋਰਚਾ ਆਗੂਆਂ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਦਸ ਜਥੇਬੰਦੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ। ਸਾਰਿਆਂ ਦੀ ਸਹਿਮਤੀ ਨਾਲ ਫੈਸਲਾ ਲਿਆ ਗਿਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਮੋਰਚਾ ਸਥਾਨ ਤੇ ਸਵੇਰੇ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਪ੍ਰੋਗਰਾਮ ਹੋਵੇਗਾ। ਦੁਪਹਿਰ ਬਾਰਾਂ ਵਜੇ ਬਾਬਾ ਸਾਹਿਬ ਦੇ ਜਨਮ ਦਿਵਸ ਦੀ ਖੁਸ਼ੀ ਵਿੱਚ ਕੇਕ ਕੱਟਿਆ ਜਾਵੇਗਾ। ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਸਮੂਹ ਆਗੂ ਸਾਹਿਬਾਨਾਂ ਅਤੇ ਐਸੀ ਸਮਾਜ ਵੱਲੋਂ ਧੂਮਧਾਮ ਨਾਲ ਮਨਾਇਆ ਜਾਵੇਗਾ। ਉਹਨਾਂ ਦੇ ਲਿਖੇ ਗਏ ਸੰਵਿਧਾਨ ਅਨੁਸਾਰ ਹੱਕਾਂ ਪ੍ਰਤੀ ਅਤੇ ਉਹਨਾਂ ਦੇ ਜੀਵਨ ਬਾਰੇ ਵੱਖ-ਵੱਖ ਬੁਲਾਰੇ ਸੰਬੋਧਨ ਕਰਕੇ ਆਏ ਲੋਕਾਂ ਨੂੰ ਜਾਗਰੂਕ ਕਰਨਗੇ। ਇਸ ਮੌਕੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਐਸੀ ਬੀਸੀ ਸਮਾਜ ਦੇ ਸਮੂਹ ਆਗੂ ਸਾਹਿਬਾਨਾਂ ਨੂੰ ਅਤੇ ਵੱਖ-ਵੱਖ ਪਾਰਟੀਆਂ ਵਿੱਚ ਬੈਠੇ ਆਗੂ ਸਾਹਿਬਾਨਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੋਰਚਾ ਸਥਾਨ ਦੇ ਇਸ ਪ੍ਰੋਗਰਾਮ ਵਿੱਚ ਪਹੁੰਚਣ ਲਈ ਅਸੀਂ ਸੱਦਾ ਦਿੰਦੇ ਹਾਂ। ਸਰਦਾਰ ਕੁੰਭੜਾ ਨੇ ਕਿਹਾ ਕਿ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਅਨੁਸਾਰ ਨਾ ਤਾਂ ਪੰਜਾਬ ਦਾ ਐਸੀ ਕਮਿਸ਼ਨ ਦੱਬੇ ਕੁਚਲੇ ਲੋਕਾਂ ਦੀਆਂ ਸਮੱਸਿਆ ਦੇ ਹੱਲ ਲਈ ਕੁਝ ਕਰ ਰਿਹਾ ਹੈ, ਨਾ ਹੀ ਉਹਨਾਂ ਦੇ ਹੱਕਾਂ ਦੀ ਰਾਖੀ ਕਰ ਰਿਹਾ ਹੈ ਅਤੇ ਨਾ ਹੀ ਸਮਾਜ ਨੂੰ ਨਿਆਂ ਇਨਸਾਫ ਦਿਵਾ ਸਕਿਆ ਹੈ। ਇਸੇ ਤਰ੍ਹਾਂ ਰਾਸ਼ਟਰੀ ਐਸੀ ਕਮਿਸ਼ਨ ਵੀ ਹਰ ਪੱਖੋਂ ਫੇਲ ਹੋ ਚੁੱਕਾ ਹੈ। ਅਸੀਂ ਇਹਨਾਂ ਕਮਿਸ਼ਨਾਂ ਨੂੰ ਮਿਲ ਕੇ ਕਈ ਵਾਰ ਇਹਨਾਂ ਵੱਲੋਂ ਕੀਤੇ ਗਏ ਹੁਕਮਾਂ ਦੀਆਂ ਕਾਪੀਆਂ ਦਿਖਾ ਕੇ ਕਾਰਵਾਈ ਕਰਨ ਦੀ ਬੇਨਤੀ ਕਰ ਚੁੱਕੇ ਹਾਂ ਤੇ ਦੱਸ ਚੁੱਕੇ ਹਾਂ ਕਿ ਤੁਹਾਡੇ ਹੁਕਮਾਂ ਨੂੰ ਨਾ ਤਾਂ ਪੰਜਾਬ ਸਰਕਾਰ, ਨਾ ਹੀ ਪੁਲਿਸ ਪ੍ਰਸ਼ਾਸਨ ਅਤੇ ਨਾ ਹੀ ਕੋਈ ਦਫ਼ਤਰੀ ਅਫਸਰ ਮੰਨਣ ਨੂੰ ਤਿਆਰ ਹੈ। ਚੌਦਾਂ ਅਪ੍ਰੈਲ ਨੂੰ ਪ੍ਰੋਗਰਾਮ ਦੀ ਸਮਾਪਤੀ ਉਪਰੰਤ ਦੁਖੀ ਹੋਏ ਐਸੀ ਸਮਾਜ ਦੇ ਲੋਕ ਇਹਨਾਂ ਦੇ ਹੁਕਮਾਂ ਦੀਆਂ ਕਾਪੀਆਂ ਫੂਕਣਗੇ ਤੇ ਇਹਨਾਂ ਵਿਰੁੱਧ ਵੱਡਾ ਰੋਸ ਪ੍ਰਦਰਸ਼ਨ ਕਰਨਗੇ। ਪ੍ਰੈਸ ਸਾਹਮਣੇ ਇਹਨਾਂ ਦੋਨਾਂ ਕਮਿਸ਼ਨਾਂ ਦੀ ਮਾੜੀ ਕਾਰਜਕਾਰੀ ਦਾ ਭਾਂਡਾ ਭੰਨਿਆ ਜਾਵੇਗਾ। ਉਹਨਾਂ ਅੱਗੇ ਚੱਲ ਕੇ ਕਿਹਾ ਕਿ ਇਹ ਕਮਿਸ਼ਨ ਸਿਰਫ ਕੁਰਸੀਆਂ ਦੇ ਸ਼ਿੰਗਾਰ ਹੀ ਬਣਦੇ ਹਨ, ਸਮਾਜ ਦੇ ਕਿਸੇ ਵੀ ਹੱਕ ਜਾਂ ਸਮੱਸਿਆ ਬਾਰੇ ਕੁਝ ਨਹੀਂ ਕਰਦੇ। ਇਹ ਸਾਰੇ ਕਮਿਸ਼ਨ ਚਿੱਟੇ ਹਾਥੀ ਸਾਬਤ ਹੋ ਰਹੇ ਹਨ।
ਇਸ ਮੌਕੇ ਮਾਸਟਰ ਬਨਵਾਰੀ ਲਾਲ ਅਤੇ ਲਖਵੀਰ ਸਿੰਘ ਵਡਾਲਾ ਨੇ ਵੀ ਪ੍ਰੈਸ ਨੂੰ ਸੰਬੋਧਨ ਕੀਤਾ ਤੇ ਸਮੂਹ ਐਸਸੀਬੀਸੀ ਸਮਾਜ ਨੂੰ ਚੌਦਾਂ ਅਪ੍ਰੈਲ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕੀਤੀ। ਇਸ ਮੌਕੇ ਹਰਨੇਕ ਸਿੰਘ ਮਲੋਆ, ਬਲਜੀਤ ਸਿੰਘ ਕਕਰਾਲੀ, ਸਵਿੰਦਰ ਸਿੰਘ ਲੱਖੋਵਾਲ, ਕਰਮ ਸਿੰਘ ਬੇਗਰਾ, ਦਿਲਬਾਗ ਟਾਂਕ, ਗੁਰਮੀਤ ਸਿੰਘ, ਸਨੀ ਸਿੰਘ, ਬਲਰਾਜ ਸਿੰਘ, ਬਿੰਦਰ ਸਿੰਘ, ਅਵਤਾਰ ਸਿੰਘ, ਗਗਨਦੀਪ ਸਿੰਘ, ਹਰਪਾਲ ਸਿੰਘ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਆਗੂਆਂ ਨੇ ਸਾਡੇ ਚੈਨਲ ਦੀ ਟੀਮ ਨਾਲ ਜੋ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਹਿਲਾਂ ਤਾਂ ਪ੍ਰੈਸ ਦਾ, ਪ੍ਰੈਸ ਵਾਲੇ ਵੀਰਾਂ ਦਾ ਤੁਹਾਡਾ ਸਹਿ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੇ ਜਿਹੜੀ ਆਵਾਜ਼ ਹੈ ਉਹ ਘਰ ਘਰ ਬੈਠੇ ਰੱਬ ਵਰਗੇ ਸਰੋਤਿਆਂ ਤੱਕ ਪਹੁੰਚਾਉਂਦੇ ਤੇ ਸਰਕਾਰੀ ਦਰਬਾਰੇ ਪਹੁੰਚਾਉਂਦੇ ਨੇ। ਤੇ ਅਸੀਂ ਅੱਜ ਜਿਹੜਾ ਰਿਜਰਵੇਸ਼ਨ ਚੋਰ ਫੜੋ ਮੋਰਚਾ ਪਿਛਲੇ ਡੇਢ ਸਾਲ ਤੋਂ ਲਗਭਗ ਚੱਲ ਰਿਹਾ ਹੈ, ਜਿੱਥੇ ਹਰ ਰੋਜ਼ ਆਪਣੀਆਂ ਆਪਣੀਆਂ ਸਮੱਸਿਆਵਾਂ ਲੋਕਾਂ ਦੱਬੇ ਕੁਚਲੇ ਲੋਕਾਂ ਦੀਆਂ, ਪਛੜੇ ਵਰਗ ਦੇ ਲੋਕ ਨੇ ਜਿਹੜੇ, ਜਿਨ੍ਹਾਂ ਦੀ ਨਹੀਂ ਕਿਸੇ ਪਾਸੇ ਸੁਣਾਈ ਹੁੰਦੀ ਕੋਈ, ਉਹ ਇੱਥੇ ਆ ਕੇ ਆਪਣੀ ਦੁੱਖ ਤਕਲੀਫ ਦੱਸ ਦਿੰਦਾ। ਹੋ ਸਕਦਾ ਅਸੀਂ ਪ੍ਰੈਸ ਦਾ ਤੁਹਾਡਾ ਬਹੁਤ ਵੱਡਾ ਇੱਕ ਸਹਾਰਾ ਸਹਿਯੋਗ ਲੈ ਕੇ ਉਹ ਲੋਕਾਂ ਦੀ ਮਾੜਾ ਮੋਟਾ ਨਿਆਂ ਇਨਸਾਫ ਦਿਵਾਉਣ ਦੀ ਜਿਹੜੀ ਮਦਦ ਹੈਲਪ ਕਰ ਸਕਦੇ ਹਾਂ। ਤੇ ਉਸੇ ਲੜੀ 'ਚ ਅੱਜ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਜਿਹੜਾ ਹੈ ਚੌਦਾਂ ਤਰੀਕ ਨੂੰ ਇਸੇ ਮੋਰਚੇ ਤੇ ਸਾਰੇ ਆਗੂ ਸਾਹਿਬਾਨਾਂ ਨੂੰ, ਪੰਜਾਬ ਵਾਸੀਆਂ ਨੂੰ, ਸਮਾਜ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਹੈ ਜਨਮ ਦਿਹਾੜਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਵੇਗਾ, ਜਿਸ ਤੇ ਬਾਰਾਂ ਵਜੇ ਪਹਿਲਾਂ ਕੇਕ ਕੱਟਿਆ ਜਾਵੇਗਾ, ਫਿਰ ਅਟੁੱਟ ਲੰਗਰ ਜਿਹੜਾ ਹੈ ਗੁਰੂ ਕਾ ਅਟੁੱਟ ਲੰਗਰ ਵਰਤੇਗਾ। ਤੇ ਮੈਂ ਪੰਜਾਬ ਦੇ ਵਸਦੇ ਲੋਕਾਂ ਨੂੰ ਤੇ ਬਾਹਰ ਜਿਹੜੇ ਵਿਦੇਸ਼ਾਂ 'ਚ ਵਸਦੇ ਲੋਕਾਂ ਨੂੰ ਤੁਹਾਡੇ ਰਾਹੀਂ ਮੈਸੇਜ ਸੁਨੇਹਾ ਪਹੁੰਚਾਉਣਾ ਚਾਹੁੰਦਾ ਕਿ ਇਸ ਸਮਾਜ ਦੇ ਲੋਕਾਂ ਨੂੰ ਜਿੱਥੇ ਕੋਈ ਨਹੀਂ ਸੁਣਾਈ ਹੁੰਦੀ, ਉਸ ਤੋਂ ਬਾਅਦ ਜਦੋਂ ਪਬਲਿਕ ਲੋਕ ਇਕੱਠੇ ਹੋਣਗੇ, ਉਹਨਾਂ ਦੀ ਸਾਰਿਆਂ ਦੀ ਸਹਿਮਤੀ ਲੈ ਕੇ ਤੇ ਤੁਹਾਡੇ ਅਸੀਂ ਸਹਿਮਤੀ ਲੈ ਰਹੇ ਨੇ, ਜਿਹੜੇ ਦੱਸੇ ਗਏ ਸੰਵਿਧਾਨ, ਲਿਖੇ ਗਏ ਸੰਵਿਧਾਨ ਅਨੁਸਾਰ ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਬੁਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਇਹ ਲੋਕਾਂ ਦੇ ਹੱਕਾਂ ਪ੍ਰਤੀ ਲੋਕਾਂ ਨੂੰ ਹੱਕ ਨਹੀਂ ਮਿਲ ਰਹੇ ਉਸ ਸੰਵਿਧਾਨ ਅਨੁਸਾਰ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਿਖੇ ਤੇ, ਜਿਸ ਦਾ ਹਰ ਸਾਲ ਜਿਹੜਾ ਜਨਮ ਦਿਨ ਦਾ ਮਨਾਇਆ ਜਾਂਦਾ ਹੈ, ਸਰਕਾਰ ਵੀ ਮਨਾਉਂਦੀ ਹੈ ਤੇ ਲੋਕ ਵੀ ਮਨਾਉਂਦੇ ਨੇ, ਪਰ ਲਿਖੇ ਗਏ ਸੰਵਿਧਾਨ ਨੂੰ ਮੰਨਣ ਨੂੰ ਕੋਈ ਉਹਨਾਂ ਦੇ ਨੂੰ ਤਿਆਰ ਨਹੀਂ ਹੈ। ਜਿਸ ਦੇ ਰੋਸ ਵਜੋਂ ਅਸੀਂ ਜਿਹੜੇ ਕਮਿਸ਼ਨਾਂ ਦੇ ਆਰਡਰ ਨੇ, ਚਾਹੇ ਉਹ ਨੈਸ਼ਨਲ ਕਮਿਸ਼ਨ ਦੇ ਆਰਡਰ ਹੋਣ, ਚਾਹੇ ਪੰਜਾਬ ਦੇ ਅਨੁਸੂਚਿਤ ਜਾਤੀ ਕਮਿਸ਼ਨ ਦੇ ਆਰਡਰ ਹੋਣ, ਬਹੁਤ ਸਾਰੀਆਂ ਕਾਪੀਆਂ ਆਪਣੇ ਕੋਲੇ ਆ ਜਾਂਦੀਆਂ, ਲਗਭਗ ਸੌ ਕੁ ਕੇਸ ਸਾਡੇ ਕੋਲ ਪਹੁੰਚ ਚੁੱਕਾ ਹੈ। ਜਿਹੜੀਆਂ ਉਹ ਕਾਪੀਆਂ ਅਸੀਂ ਰੋਸ ਵਜੋਂ ਉਸ ਦਿਨ ਫੂਕਾਂਗੇ ਤਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਗਏ ਸੰਵਿਧਾਨ ਨੂੰ ਮੰਨਦਾ ਕੋਈ ਨਹੀਂ, ਨਾ ਸਰਕਾਰ ਮੰਨ ਰਹੀ ਤੇ ਨਾ ਪ੍ਰਸ਼ਾਸਨ ਮੰਨ ਰਿਹਾ, ਨਾ ਹੀ ਕੋਈ ਜਿਹੜੇ ਸਰਕਾਰੀ ਬਾਬੂ ਕੁਰਸੀਆਂ ਦੇ ਸ਼ਿੰਗਾਰ ਹੋ ਕੇ ਬੈਠ ਕੇ ਨਾ ਉਹ ਮੰਨ ਰਹੇ, ਨਾ ਪੁਲਿਸ ਵਾਲੇ ਐਸਐਸਪੀ ਨਾ ਡੀਐਸਪੀ ਜਿਨ੍ਹਾਂ ਦੇ ਦਫ਼ਤਰਾਂ ਦੇ ਵਿੱਚ ਸਿਰ ਦੇ ਪਿਛਲੇ ਪਾਸੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲੱਗੀ ਹੈ। ਜਿਸੇ ਲੜੀ 'ਚ ਅੱਜ ਕੈਲੋਂ ਪਿੰਡ ਦੇ ਸਾਡੇ ਕੋਲੇ ਗੁਰਮੀਤ ਸਿੰਘ ਪਹੁੰਚਿਆ। ਗੁਰਮੀਤ ਸਿੰਘ ਨੇ ਆਪਣੀ ਹੱਡਬੀਤੀ ਦੱਸੀ ਹੈ ਵੀ ਮੇਰੇ ਨਾਲ ਇਹ ਹੋਈ ਹੈ ਜੀ, ਨੌਂ ਤਰੀਕ ਦੀਆਂ ਮੁੰਡਿਆਂ ਦੀਆਂ ਪਰਿਵਾਰ ਦੇ ਬੱਚਿਆਂ ਦੀਆਂ ਬਾਹਾਂ ਵੱਢ ਜਾਂਦੀਆਂ, ਛੇ ਫੇਸ ਹਸਪੀਟਲ ਦਾਖਲ ਬੈਠੇ, ਜਿਹੜਾ ਥਾਣਾ ਸੋਹਾਣਾ ਨੌਂ ਦਿਨ ਚ ਪ੍ਰੋਪਰ ਕੋਈ ਵਧੀਆ, ਤੀਹ ਤਰੀਕ ਤੀਹ ਤਰੀਕ ਨੂੰ ਕਾਰਵਾਈ ਨਹੀਂ ਅੱਜ ਤੱਕ ਕੋਈ ਕਰਦੇ। ਤੀਹ ਤਰੀਕ ਨੂੰ ਅੱਜ ਨੌਂ ਦਿਨ ਹੋ ਗਏ, ਨੌਂ ਦਸ ਦਿਨ ਬੀਤ ਗਏ, ਕੋਈ ਵੀ ਪ੍ਰੋਪਰ ਵਧੀਆ ਜਿਹੜੀ ਚੰਗੀ ਕਾਰਵਾਈ ਨਹੀਂ ਕੀਤੀ, ਤਾਂ ਕਿ ਪੁਲਿਸ ਜਿਹੜੀ ਤਮਾਸ਼ਬੀਨ ਬਣ ਕੇ ਲੋਕਾਂ ਦਾ ਜਿਹੜਾ ਹੈ ਤਮਾਸ਼ਾ ਦੇਖ ਰਹੀ ਹੈ। ਇਹ ਸਾਰੇ ਜਿਹੜੇ ਕੇਸ ਮੇਰੇ ਵੀਰ ਵੱਧ ਚੜ੍ਹ ਕੇ ਇੱਥੇ ਆਓ। ਪਹਿਲਾਂ ਤਾਂ ਉਸ ਰਹਿਬਰ ਦਾ, ਉਸ ਯੋਧੇ ਦਾ, ਜਿਹਨੇ ਸੰਵਿਧਾਨ ਅਨੁਸਾਰ ਸਾਨੂੰ ਨਿਆਂ ਇਨਸਾਫ ਦਿਵਾਉਣ ਦੀ ਗੱਲਾਂ ਕਰੀਆਂ, ਲਿਖਿਆ ਸੰਵਿਧਾਨ ਲਿਖਿਆ ਯਾਰ ਮਿਲ ਵੀ ਰਿਹਾ ਸਾਨੂੰ, ਪਰ ਲੇਕਿਨ ਜਿਹੜੇ ਮਚਲੇ ਅਫਸਰ, ਮਚਲੀਆਂ ਸਰਕਾਰਾਂ, ਉਹਨਾਂ ਨੂੰ ਜਗਾਉਣ ਵਾਸਤੇ ਅਸੀਂ ਐਸਸੀ ਕਮਿਸ਼ਨ ਪੰਜਾਬ ਦੇ ਤੇ ਨੈਸ਼ਨਲ ਕਮਿਸ਼ਨ ਦੇ ਜਿਹੜੇ ਹੁਕਮਾਂ ਦੀਆਂ, ਆਰਡਰਾਂ ਦੀਆਂ, ਸਿਫਾਰਸ਼ਾਂ ਦੀਆਂ ਕਾਪੀਆਂ ਫੂਕਾਂਗੇ, ਤਾਂ ਕਿ ਜਿਹੜੀਆਂ ਇਹ ਕੁਰਸੀਆਂ ਦੇ ਸ਼ਿੰਗਾਰ ਬਣ ਕੇ ਐਸਸੀ ਕਮਿਸ਼ਨ ਚਿੱਟਾ ਹਾਥੀ ਸਾਬਤ ਹੋ ਰਹੇ ਨੇ, ਇਹਨਾਂ ਦਾ ਕੋਈ ਜਿਹੜਾ ਹੈਗਾ ਫਾਇਦਾ ਨਹੀਂ ਹੋ ਰਿਹਾ। ਤੇ ਮੈਂ ਸਾਰਿਆਂ ਨੂੰ ਇੰਨੇ ਹੀ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਤੇ ਸਭ ਨੂੰ ਬੇਨਤੀ ਕਰਦਾ ਵੱਧ ਚੜ੍ਹ ਕੇ ਪਹੁੰਚੋ, ਆਪਣਾ ਆਪਣਾ ਸਹਿਯੋਗ ਦੇਣ ਲਈ ਸਾਥੀ ਸੰਪਰਕ ਸੰਪਰਕ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਮਾਸਟਰ ਬਨਵਾਰੀ ਲਾਲ, ਵਾਸੀ ਫਤਿਹਗੜ੍ਹ ਚੂੜੀਆਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ ਆਇਆ ਔਰ ਮੈਂ ਦੇਖਿਆ ਔਰ ਸੁਣਿਆ ਤੇ ਪੜ੍ਹਿਆ, ਪਰ ਇਸ ਮੋਰਚੇ ਤੇ ਬਹੁਤ ਸਾਰੀਆਂ ਜਿਹੜੀਆਂ ਮਾਮਲੇ ਨੇ ਹੱਲ ਹੁੰਦੇ ਨੇ। ਔਰ ਮੇਰਾ ਵੀ ਇੱਕ ਮਾਮਲਾ ਕਿ ਸਰਕਾਰ ਜਿਹੜੀ ਹੈ ਉਹ ਪੁਲਿਸ, ਖਾਸ ਕਰਕੇ ਮਜੀਠਾ ਦੀ, ਜ਼ਿਲ੍ਹਾ ਅੰਮ੍ਰਿਤਸਰ ਦੀ ਪੁਲਿਸ, ਇੱਕ ਬੰਦਾ ਜਿਹੜਾ ਪੀਓ ਹੋ ਚੁੱਕਾ ਉਸ ਨੂੰ ਉਹ ਫੜ ਨਹੀਂ ਰਹੀ। ਬਾਰ ਤੇਰਾਂ ਤਰੀਕ, ਚੌਦਾਂ ਤਰੀਕ ਨੂੰ, ਚੌਦਾਂ ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਤੇ ਉਹ ਕਾਪੀ ਜਿਹੜੀ ਹੈ, ਜਿਹੜੀ ਕੋਰਟ ਨੇ ਦਿੱਤੀ ਹੈ, ਪਰ ਇਹ ਬੰਦੇ ਨੂੰ ਫੜਿਆ ਜਾਵੇ, ਪੀਓ ਹੋਇਆ, ਉਹ ਜਿਹੜੀ ਕਾਪੀ ਹੈ ਪੇਸ਼ ਕੀਤੀ ਜਾਏਗੀ ਔਰ ਸਰਕਾਰ ਤੋਂ ਮੰਗ ਕੀਤੀ ਜਾਏਗੀ ਕਿ ਇਹ ਜਿਹੜੀ ਹੈ ਇਸ ਨੂੰ ਫੜਿਆ ਜਾਵੇ। ਔਰ ਨਾਲ ਹੀ ਮੈਂ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਇਸ ਚੌਦਾਂ ਅਪ੍ਰੈਲ ਤੇ ਵੱਧ ਤੋਂ ਵੱਧ ਲੋਕ ਇੱਥੇ ਆਉਣ, ਆ ਕੇ ਆਪਣੀਆਂ ਮੁਸ਼ਕਲਾਂ ਦੱਸਣ ਔਰ ਉਹਨਾਂ ਦਾ ਹੱਲ ਵੀ ਜਿਹੜਾ ਵਾ ਇੱਥੇ ਕੀਤਾ ਜਾਵੇਗਾ। ਭੀਮ ਰਾਓ ਅੰਬੇਦਕਰ ਇਹੋ ਜਿਹਾ ਸ਼ਖਸ ਸੀ ਜਿਹੜਾ ਇਕੱਲਾ ਹੀ ਸਾਰੀ ਦੁਨੀਆ ਨਾਲ ਭਿੜ ਗਿਆ ਔਰ ਦਬਲੇ ਕੁਚਲੇ ਲੋਕਾਂ ਨੂੰ ਜਿਹੜੇ ਬਿਲਕੁਲ ਬੇਗੁੰਗੇ ਸਨ ਉਹਨਾਂ ਨੂੰ ਜ਼ਬਾਨ ਦਿੱਤੀ। ਅੱਜ ਹਾਲਾਤ ਇਹ ਆ ਕਿ ਲੋਕ ਜਿਨ੍ਹਾਂ ਨੂੰ ਕਿ ਲੋਕ ਆਪਣੇ ਘਰਾਂ ਦੇ ਲਾਗੇ ਨਹੀਂ ਸੀ ਲੱਗਣ ਦਿੱਤੇ, ਪਰਛਾਵੇਂ ਤੋਂ ਹੀ ਡਰਦੇ ਹਨ, ਅੱਜ ਉਹ ਲੋਕ ਕੋਠੀਆਂ ਤੇ ਕਾਰਾਂ ਦੇ ਮਾਲਕ ਬਣ ਗਏ। ਔਰ ਇੱਥੋਂ ਤੱਕ ਕਿ ਲੋਕ ਉਹਨਾਂ ਨੂੰ ਪੁੱਛ ਕੇ ਆਈਏ ਸਰਦਾਰ ਜੀ ਤੁਸੀਂ ਘਰੇ ਹੋ, ਫਿਰ ਉਹ ਘਰ ਵੜਦੇ ਆ। ਇਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ, ਨਾ ਗੋਲੀ ਚਲਾਈ ਨਾ ਬੰਦੂਕ ਚਲਾਈ। ਇਸ ਕਰਕੇ ਜੇਕਰ ਇਹ ਸਾਰੇ ਸੰਵਿਧਾਨ ਨੂੰ ਲਾਗੂ ਕਰਾਉਣਾ ਚਾਹੁੰਦੇ ਹੋ ਤੇ ਸਾਰੇ ਦਲਿਤ ਇਕੱਠੇ ਹੋਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਮੈਂ ਲਖਵੀਰ ਸਿੰਘ ਵਡਾਲਾ, ਪ੍ਰਧਾਨ ਡਾਕਟਰ ਅੰਬੇਡਕਰ ਮਹਾਸਭਾ ਪੰਜਾਬ ਔਰ ਮੈਂਬਰ ਐਸਸੀ ਬੀਸੀ ਮਹਾਪੰਚਾਇਤ, ਰਿਜਰਵੇਸ਼ਨ ਚੋਰ ਫੜੋ ਮੋਰਚਾ ਤੋਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਭਾਰਤ ਵਿੱਚ ਵਸਦੇ, ਪੰਜਾਬ ਦੇ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਔਰ ਚੌਦਾਂ ਅਪ੍ਰੈਲ ਨੂੰ ਜਿਹੜੇ ਰਿਜਰਵੇਸ਼ਨ ਚੋਰ ਫੜੇ ਮੋਰਚਾ ਚੋਰ ਫੜੋ ਮੋਰਚਾ ਤੇ ਲੋਕ, ਦੁਖੀ ਲੋਕ ਆਉਂਦੇ ਆ, ਜਿਨ੍ਹਾਂ ਨੂੰ ਚਾਹੇ ਉਹ ਪੁਲਿਸ ਹੈ, ਪੁਲਿਸ ਕੇਸ ਹੈ, ਚਾਹੇ ਉਹ ਮੁਲਾਜ਼ਮ ਕੇਸ ਹੈ, ਚਾਹੇ ਉਹ ਸਫਾਈ ਕਰਮਚਾਰੀ ਹੈ, ਉਹ ਜਿਹੜੇ ਸਾਰੇ ਉਰੇ ਆਪਣੇ ਦੁੱਖ ਤਕਲੀਫਾਂ ਲੈ ਕੇ ਆਉਂਦੇ ਆ, ਉਹ ਸਾਰੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਸਾਡੀ ਜਿਹੜਾ ਮੋਰਚਾ ਹੈ ਉਹ ਐਸਸੀ ਕਮਿਸ਼ਨ ਪੰਜਾਬ, ਐਸਸੀ ਨੈਸ਼ਨਲ ਕਮਿਸ਼ਨ ਦੇ ਕੋਲ ਜਦੋਂ ਪਹੁੰਚਦੀਆਂ, ਉਹਨਾਂ ਦੇ ਜਿਹੜੇ ਸੈਂਕੜੇ ਹੀ ਆਰਡਰ ਹੋਏ ਵੇ ਆ, ਉਹ ਜਿਹੜੀਆਂ ਸਰਕਾਰਾਂ ਜਾਂ ਸਰਕਾਰਾਂ ਦੇ ਜਿਹੜੇ ਅਫਸਰ ਹੈ ਉਹ ਉਹਨਾਂ ਹੁਕਮਾਂ ਨੂੰ ਟਿੱਚ ਸਮਝਦੀਆਂ। ਇਸ ਕਰਕੇ ਚੌਦਾਂ ਅਪ੍ਰੈਲ ਨੂੰ ਅਸੀਂ ਇਸ ਮੋਰਚੇ ਦੇ ਉੱਤੇ ਹੀ ਜਿਹੜਾ ਵੱਡਾ ਇਕੱਠ ਹੋਵੇਗਾ, ਬਾਬਾ ਸਾਹਿਬ ਦਾ ਜਨਮ ਦਿਹਾੜਾ ਵੀ ਮਨਾਇਆ ਜਾਵੇਗਾ ਔਰ ਜਿਨ੍ਹਾਂ ਲੋਕਾਂ ਨੂੰ ਇਹ ਜਿਹੜੇ ਕਮਿਸ਼ਨਾਂ ਦੇ ਹੁਕਮ ਹੋਏ ਵੇ ਆ ਉਹਨਾਂ ਦੀਆਂ ਕਾਪੀਆਂ, ਕਿਉਂਕਿ ਜਿਹੜੇ ਅਫਸਰ ਆ ਉਹ ਟਿੱਚ ਸਮਝਦੇ ਆ, ਉਹਨਾਂ ਦੀ ਆਰਡਰਾਂ ਦੀਆਂ ਕਾਪੀਆਂ ਇੱਥੇ ਫੂਕੀਆਂ ਜਾਣਗੀਆਂ ਤਾਂ ਕਿ ਗੂੰਗੀ ਬੋਲੀ ਸਰਕਾਰ ਨੂੰ ਵੀ ਪਤਾ ਲੱਗ ਸਕੇ ਔਰ ਜਿਹੜੇ ਕਮਿਸ਼ਨ ਹੈ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਸਾਡੇ ਹੁਕਮਾਂ ਨੂੰ ਮੰਨਿਆ ਨਹੀਂ ਜਾ ਰਿਹਾ। ਤਾਂ ਜਿਹੜੇ ਦੁਖੀ ਲੋਕ ਹੈ, ਲਗਭਗ ਸਾਡੇ ਕੋਲ ਸੌ ਦੇ ਲਗਭਗ ਜਿਹੜੇ ਕੇਸ ਆਏ ਹੋਏ ਆ, ਉਹ ਲੋਕ ਸਾਰੇ ਇੱਥੇ ਪਹੁੰਚਣਗੇ ਔਰ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਕੋਈ ਹੋਰ ਮਹਿਕਮਾ ਹੋਵੇ, ਜਿਹੜੇ ਇਹਨਾਂ ਗਰੀਬ ਲੋਕਾਂ ਨਾਲ ਧੱਕੇ ਹੁੰਦੇ ਆ, ਉਹਨਾਂ ਧੱਕਿਆਂ ਨੂੰ ਰੋਕਣ ਦੇ ਲਈ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾਵੇਗਾ। ਸੋ ਸਮੂਹ ਇਲਾਕਾ ਨਿਵਾਸੀਆਂ ਨੂੰ, ਸਾਰੇ ਜਿਹੜੇ minority community S C B C ਸਮਾਜ ਦੇ ਲੋਕ ਹੈ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਚੌਦਾਂ ਤਰੀਕ ਨੂੰ ਰਿਜਰਵੇਸ਼ਨ ਚੋਰ ਫੜੋ ਮੋਰਚਾ ਤੇ ਪਹੁੰਚ ਕੇ ਅਸੀਂ ਉਸ ਮਹਾਨ ਰਹਿਬਰ ਦਾ ਜਨਮ ਦਿਹਾੜਾ ਮਨਾਈਏ ਔਰ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਹੋ ਕੇ ਆਪਣੇ ਹੱਕ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।